ਜਿਹਨੂੰ ਆਪਣੇ ਮਾਨ ਨਾਲ ਲੜਨਾ ਆ ਗਿਆ ਉਹ ਜ਼ਿੰਦਗੀ 'ਚ ਸਫਲ ਇਨਸਾਨ ਹੈ ਜਿਹਨੂੰ ਆਪਣੇ ਮਾਨ ਨਾਲ ਲੜਨਾ ਨਹੀਂ ਆਉਂਦਾ ਉਹ ਜ਼ਿੰਦਗੀ 'ਚ ਕਦੀ ਕਾਮਯਾਬ ਤੁਸੀਂ ਕੀ ਸੋਚਦੇ ਹੋ ਜਿਹੜੇ ਸਟੂਡੈਂਟ ਜਿਹੜੇ ਐਗਜ਼ਾਮ ਦੇਣ ਜਾਂਦੇ ਆ ਉਹਨਾਂ ਦਾ ਸੌਣ ਨੂੰ ਦਿਲ ਨਹੀਂ ਕਰਦਾ ਉਹਨਾਂ ਦਾ ਖੇਡਣ ਨੂੰ ਦਿਲ ਨਹੀਂ ਕਰਦਾ ਕਰਦਾ ਹੈ ਪਰ ਉਹ ਆਪਣੇ ਮਾਨ ਨੂੰ ਕਿਤੇ ਮਨਾ ਜੇ ਅੱਜ ਵੱਧ ਸੌ ਲਿਆ ਵੱਧ ਖਾ ਲਿਆ ਉੱਥੇ ਮौज-ਮਸਤੀ ਕਰ ਲਈ ਆਹ ਦਿਨ ਜ਼ਿੰਦਗੀ 'ਚ ਤੈਨੂੰ ਦੁਬਾਰਾ ਨਹੀਂ ਮਿਲ ਜੇ ਤੂੰ ਚਾਹਨਾ ਹੈ ਤੇਰੀ ਕਾਮਯਾਬੀ ਕਦਮ ਚੁੰਮੇ ਤੇ ਅੱਜ ਲੜ ਆਪਣੇ ਆਪ ਉਹ ਜੇ ਸੋਚੀਏ ਤੇ ਬੰਦਰਾ ਕਿਤੇ ਉੱਠਣ ਨੂੰ ਦਿਲ ਥੋੜਾ ਕਰਦਾ ਹੈ ਤੇ ਵਰੀ ਤੱਕੇ ਨਾ ਉੱਠਣਾ ਪੈਂਦਾ ਨਾ ਤੁਹਾਨੂੰ ਤੁਸੀਂ ਆਪਣੇ ਮਨ ਨਾਲ ਹੁਣ ਤੁਹਾਡੀ ਫਲਾਈਟ ਹੋਵੇ ਸਵੇਰੇ 6 ਵਜੇ ਤੁਹਾਨੂੰ 에어ਪੋਰਟ 5 4:30 ਵਜੇ ਪਹੁੰਚਣਾ ਪੈ ਜੇ ਮੰਨ ਲਓ ਤੇ ਬੰਦਾ ਆਪਣੇ ਆਪ ਨਾਲ ਲੜਦਾ ਹੈ ਕਿ ਨਹੀਂ ਲੜਦਾ ਬੋਲ ਕੇ ਦੱਸਿਓ ਜੀ ਉੱਥੇ ਕੰਪਰੋਮਾਈਜ਼ ਕਰ ਜਾਂਦਾ ਵੀ ਕੋਈ ਗੱਲ ਨਹੀਂ ਸੌਂ ਜਾ 10 ਮਿੰਟ ਹੋਰ ਪਲੇਨ ਵਾਲੇ ਕਿਹੜੇ ਭੱਜੇ ਚੱਲੇ ਡੀਕੇ ਜਾਣਗੇ ਥੇਨੂੰ ਉੱਥੇ ਪਤਾ ਹੈ ਵੀ 7-8000 ਦਾ ਮੇਰਾ ਨੁਕਸਾਨ ਹੋ ਜਾਣਾ ਹੈ ਜੇ ਤੂੰ ਇੱਥੇ ਆਪਣੇ ਆਪ ਨਾਲ ਲੜ ਸਕਦਾ ਹੈ ਤੁਰ ਪਤਾ ਵੀ ਇਥੇ ਆਪਸ਼ਨ ਕੋਈ ਨਹੀਂ ਹੈ ਤੇ ਜਦੋਂ ਤੁਹਾਨੂੰ ਪਤਾ ਕਿ ਸਰ ਜਾਣਾ ਇਸ ਤੋਂ ਬਿਨਾ ਇਹਨੂੰ ਅਸੀਂ ਵਾਧੂ ਵਿਸ਼ਾ ਬਣਾ ਲਿਆ